ਦੇ ਜ਼ਿਆਦਾ ਵੇਖ ਕੇ ਕਰਨ ਦੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਮਹਿਲਾਂ ਵਾਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਨਗ ਦਿਖਾਵਾਂਗੇ, ਤਿੰਨ ਝੋਟੀਆਂ ਤੇ ਇੱਕ ਵਹਿੜ ਆ ਬਾਈ ਦੇ ਕੋਲ। ਦੋ ਪਸ਼ੂ ਬਿਲਕੁਲ ਤਾਜ਼ੇ ਸੂਏ ਆ ਤੇ ਦੋ ਗੱਭਣਾਂ ਤਿਆਰ। ਆਪਾਂ ਪਹੁੰਚੇ ਆ ਵੀਰ ਸੰਤੋਖ ਸਿੰਘ ਹੋਣਾ ਦੇ ਕੋਲ। ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਜੀ?
ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਵਧੀਆ ਵਧੀਆ ਬਾਈ, ਤੁਸੀਂ ਸੁਣਾਓ?
ਹਾਂਜੀ, ਕਿਰਪਾ ਵਾਹਿਗੁਰੂ ਦੀ।
ਹਾਂਜੀ।
ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਆਪਣਾ ਸੰਤੋਖ ਸਿੰਘ, ਪਿੰਡ ਮਹਿਲਾਂ ਵਾਲਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ ਜੀ, ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ ਜੀ ਇਕਿਆਸੀ ਬਾਹਠ ਅੱਠ ਸੌ ਛੇ ਚੌਦਾਂ ਛੇ ਸੌ ਤਰੇਹਠ।
ਠੀਕ ਆ ਜੀ।
ਹਾਂ,
ਤੇ ਬਾਈ ਇਹ ਦੱਸਿਓ ਪਹਿਲੇ ਨੰਬਰ ਤੇ ਝੋਟੀ ਕਿਹੜਾ ਸੂਆ ਸੂਈ ਆ?
ਇਹ ਪਹਿਲਾ ਸੂਆ ਝੋਟੀ ਹੈ ਵੀਰ ਜੀ, ਤੇ ਇਹਨੂੰ ਦਸ ਤੋਂ ਬਾਰਾਂ ਦਿਨ ਹੋ ਗਏ ਸੂਈ ਨੂੰ।
ਅੱਛਾ ਜੀ, ਠੀਕ ਆ ਜੀ। ਕਿੰਨਾ ਦੁੱਧ ਆ ਇਸ ਟਾਈਮ?
ਹਾਂਜੀ, ਬਾਰਾਂ ਲੀਟਰ ਦੁੱਧ ਦੇ ਥੱਲੇ ਜੇ ਤਿਆਰ।
ਠੀਕ ਆ ਜੀ, ਬਾਰਾਂ ਲੀਟਰ ਜਿਹੜਾ ਪਹਿਲਣ ਦੇ ਥੱਲੇ ਦੁੱਧ ਤਿਆਰ ਆ ਤੇ ਸੂਈ ਨੂੰ।
ਹਾਂਜੀ ਹਾਂਜੀ ਪਿੱਛੇ ਇਹਦੇ ਕੱਟੀ ਜੇ ਵੀਰ ਜੀ, ਕੱਟਾ ਕੱਟਾ ਕੱਟਾ।
ਅੱਛਾ ਜੀ, ਠੀਕ ਆ ਜੀ।
ਹਾਂਜੀ, ਕੱਟਾ।
ਮੇਲ ਕਾਫ ਆ ਗਿਆ ਜੋ ਵੀ ਦਿਖਾ ਦਿੰਨੇ ਆ। ਤੇ ਖੋਲਿਓ ਬਾਈ ਜੀ ਹਰਾ
ਇੱਧਰ ਨੂੰ
ਜਣ ਮਰਜੀ ਤੋਰ ਲਓ, ਨੂੰ ਤੋਰ ਲਓ ਭਾਵੇਂ ਨੂੰ ਤੋਰ ਲਓ।
ਹਾਂ।
ਲਓ ਜੀ, ਪਹਿਲਾ ਸੂਆ ਸੂਈ ਆ ਬਾਈ। ਦੰਦਾਂ ਚ ਅਜੇ ਕਿ ਜਾਂ ਜਵਾਨ ਆ?
ਜੀ, ਦੰਦਾਂ ਦੇ ਵੀਰ ਜੀ, ਦੰਦਾਂ ਦੇ।
ਠੀਕ ਆ, ਠੀਕ ਆ। ਲਓ ਜੀ, ਚਾਰ ਦੰਦ ਝੋਟੀ ਆ ਗਈ ਜੇ ਤੇ ਚੱਡਾ ਚੁੱਡਾ ਤੁਸੀਂ ਚੈੱਕ ਕਰ ਸਕਦੇ ਜੇ। ਤੇ ਬਾਰਾਂ ਲੀਟਰ ਦੁੱਧ ਤਿਆਰ ਹੈ ਇਸ ਟਾਈਮ, ਬਿਲਕੁਲ ਡਰਦੀ ਆ ਥੋੜਾ ਜਿਹਾ।
ਆ ਗਲਾਸ ਫੜ।
ਬੰਦ ਬੰਦ, ਕੋਈ ਨੀ।
ਲਓ ਇਹਦਾ ਜਵਾਕ ਆ ਗਿਆ ਜੇ ਪਿੱਛੇ, ਮੇਲ ਕਾਫ। ਸੂਈ ਨੂੰ ਕੋਈ ਦਸ ਤੋਂ ਬਾਰਾਂ ਦਿਨ ਦੇ ਆਸ-ਪਾਸ ਬਾਈ ਦੱਸਦਾ ਕਿ ਟਾਈਮ ਹੋ ਗਿਆ ਵਾ। ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਲਾਗੇ ਤੋਂ ਵੀ ਚੈੱਕ ਕਰਾ ਦਿੰਦੇ ਆਂ, ਕੱਲਾ ਕੱਲਾ ਲੱਗਾ ਪਿਆ। ਕਰਿਓ ਬਾਈ ਜੀ ਪਰੇ ਪਰੇ ਨੂੰ, ਡਰਦੀ ਥੋੜਾ ਜਿਹਾ। ਚਲੋ ਠੀਕ ਜੀ, ਠੀਕ ਹੈ ਬਾਈ। ਇਹਦਾ ਫਿਰ ਮੁੱਲ ਕੀ ਕਰਨਾ ਜੇ?
ਮੁੱਲ ਦਾ ਵੀਰ ਜੀ ਇੱਕ ਲੱਖ ਪੰਦਰਾਂ ਜੇ।
ਅੱਛਾ ਜੀ, ਕਰੀਏ ਜਾਇਜ਼ ਜਿਹਾ?
ਹਾਂਜੀ, ਜਾਇਜ਼ ਵੇਖ ਲਓ, ਤੁਹਾਡੇ ਸਾਹਮਣੇ ਝੋਟੀ ਚੰਗੀ ਜੇ।
ਨਹੀਂ ਚੰਗੀ ਆ, ਚਲੋ ਕਰ ਦਈਏ ਜਾਇਜ਼,
ਇੱਕ ਦਸ ਦੀ ਵੀਰ ਜੀ ਹੱਥਾਂ ਨਾਲ ਦੇ ਦਾਂਗੇ, ਹਜ਼ਾਰ ਖੰਡ ਕਰ ਦਾਂਗੇ, ਜ਼ਿਆਦਾ ਅੱਗੇ ਤੁਹਾਨੂੰ ਪਤਾ।
ਹੋਰ ਕਰ ਦਈਏ, ਕਰ ਦੋ ਜੈਸ ਨੂੰ ਹੀ।
ਚਲੋ ਇੱਕ ਪੰਜ ਦੀ ਜਸਨ ਹੋ ਜੇ।
ਠੀਕ ਆ। ਲਓ ਜੀ, ਇੱਕ ਲੱਖ ਪੰਜ ਹਜ਼ਾਰ ਦੀ।
ਹਾਂਜੀ,
ਤੇ ਚਲੋ ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਖੜੂ ਤੇ ਦੁੱਧ ਚੰਗਾ ਕੱਢੀ ਜਾਣਾ।
ਇਹਦੇ ਵੀ ਛੋਟ ਹੀ ਹੋਣੀ ਜੇ।
ਤੇ ਬਾਈ ਦੂਜੇ ਨੰਬਰ ਤੇ ਕਿਵੇਂ ਆ ਗਈ?
ਇਹ ਵੀਰ ਜੀ ਪਹਿਲੇ ਸੂਏ ਦੰਦਾਂ 'ਚ।
ਅੱਛਾ ਜੀ,
ਹਾਂਜੀ, ਇਹ ਪੰਦਰਾਂ ਤੋਂ ਵੀਹ ਦਿਨ ਲੈਂਦੀ ਜੇ ਹਜੇ ਝੋਟੀ।
ਠੀਕ ਆ, ਠੀਕ ਆ। ਲਓ ਜੀ, ਅੱਛਾ ਜੀ, ਠੀਕ ਆ।
ਬਹੁਤ ਸੀਲਸ ਲਾ ਕੇ ਝੋਟੀ, ਕੋਈ ਚੱਕਰ ਨਹੀਂ ਹੈਗਾ ਇਹੋ ਜਿਹਾ। ਹਾਂਜੀ,
ਲਓ ਜੀ, ਇਹ ਵੀ ਪਹਿਲਾ ਸੂਆ ਜੇ, ਇਹ ਵੀ ਦੰਦਾਂ ਦੇ ਵਿੱਚ ਆ ਤੇ ਸੂਈ ਦਸ ਤੋਂ ਪੰਦਰਾਂ ਦਿਨਾਂ ਦੇ ਆਸ-ਪਾਸ ਜਿਹੜਾ ਟਾਈਮ ਲੈ ਜਾਊਗੀ। ਕਰਮ ਵਾਲੀ, ਕੱਦ ਕਾਠ ਜਿਹੜਾ ਚੰਗਾ ਆ ਗਿਆ ਵਾ ਤੇ ਚੱਡਾ ਚੁੱਡਾ ਵੀ ਤੁਸੀਂ ਚੈੱਕ ਕਰ ਸਕਦੇ। ਬਾਕੀ ਢਿੱਲਾਂ ਜਿਹੜੀਆਂ ਅਜੇ ਕਾਫੀ ਆ, ਸੂਣ ਤੱਕ ਹਵਾਨਾ ਚੰਗਾ ਬਣਾ ਜਾਊਗੀ। ਤੇ ਥਣ ਥੁਣ ਜਿਹੜਾ ਕੱਲਾ ਕੱਲਾ ਲੱਗਾ ਪਿਆ ਐਨ ਗਿੱਠ ਗਿੱਠ ਤੇ ਹੀ ਆਪਾਂ ਕਹਿ ਸਕਦੇ ਹਾਂ ਥਣ।
ਘੁਮਾ ਲਓ।
ਤੇ ਸਿੰਗ ਵੀ ਐਨ ਰਿੰਗ ਸਿੰਗ ਲੱਗਾ ਪਿਆ, ਜੈਡ ਬਲੈਕ ਆ ਗਈਆਂ ਵਾ।
ਇਹ ਬਾਈ ਕਿੰਨਾ ਕੁ ਤੁਹਾਡੇ ਹਿਸਾਬ ਨਾਲ ਭਰੂਗੀ ਦੁੱਧ?
ਇਹ ਵੀਰ ਜੀ ਇਹਨੂੰ ਵੀ ਭਰਨਾ ਚਾਹੀਦਾ, ਬਾਰਾਂ ਚੌਦਾਂ ਲੀਟਰ ਭਰਨਾ ਚਾਹੀਦਾ। ਪਹਿਲੇ ਸੇ ਝੋਟੀ ਚੰਗੀ ਖਾਨਦਾਨੀ ਝੋਟੀ ਹੈ ਜੀ।
ਦਸ ਬਾਰਾਂ ਕੱਢੂਗੀ। ਠੀਕ ਆ, ਠੀਕ ਆ।
ਹਾਂਜੀ, ਸੀਲ ਸਲਾਕ ਬਹੁਤ ਹੈ, ਭਾਵੇਂ ਇਦਾਂ ਹੀ ਥੱਲੇ ਬਹਿ ਜਾਓ, ਕੋਈ ਗੱਲ ਹੀ ਨਹੀਂ ਕਰਦਾ।
ਲਓ ਜੀ, ਬਾਕੀ ਆ ਤੁਸੀਂ ਚੈੱਕ ਕਰ ਸਕਦੇ ਜੇ ਲਾਗੇ ਤੋਂ ਚੱਡਾ ਚੁੱਡਾ ਜਿਹੜੀਆਂ ਢਿੱਲਾਂ ਢੁੱਲਾਂ ਕਾਫੀ ਆ ਗਈਆਂ ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਸ਼ਾਨਦਾਰ ਆ, ਕੱਲਾ ਕੱਲਾ ਲੱਗਾ ਪਿਆ ਵਾ। ਤੇ ਇਹ ਵੀ ਕੋਈ ਚੰਗੀ ਸਾਂਭ ਵਾਲਾ ਭਰਾ ਖੜੇ, ਦੁੱਧ ਇਹਨੇ ਚੰਗਾ ਕੱਢੀ ਜਾਣਾ ਵਾ। ਬਾਈ ਜੀ ਕੀ ਕਰਨਾ ਮੁੱਲ ਇਹਦਾ?
ਇਹਦਾ ਜੀ ਲੱਖ ਰੁਪਈਆ ਕਰਦੇ ਜੀ।
ਅੱਛਾ ਜੀ, ਹਾਂ ਨਾ
ਹਾਂਜੀ, ਹਾਂ ਨਾ ਪਚਾਨਵੇਂ ਦੀ ਜੀ ਵੀਰ ਜੀ, ਉਹਦੇ ਵਿੱਚ ਛੋੜ ਹੀ ਕਰਾਂਗੇ।
ਜੈਸ ਨੂੰ ਹੀ।
ਹਾਂਜੀ ਜਸ ਹਾਂਜੀ
ਅੱਛਾ ਜੀ, ਠੀਕ ਆ। ਲਓ ਜੀ, ਪਚਾਨਵੇਂ ਹਜ਼ਾਰ ਦੇ ਵਿੱਚੋਂ ਬਾਈ ਕਹਿੰਦਾ ਕਿ ਛੋਟ ਛਾਪਾ ਹੀ ਕਰਾਂਗੇ, ਝੋਟੀ ਚੰਗੀ ਆ। ਤੇ ਬਾਈ ਤੀਜੇ ਇਸ ਨੰਬਰ ਤੇ ਕਿਵੇਂ ਆ ਗਈ ਮੈਂ?
ਵੀਰ ਜੀ, ਇਹ ਮੈਂ ਵੀ ਲੈਂਦੀ ਦੇ ਦੋ ਚਾਰ ਦਿਨ ਜੇ।
ਅੱਛਾ ਜੀ, ਇਹ ਵੀ ਗੱਭਣ ਆ।
ਹਾਂਜੀ, ਤਿਆਰ। ਹਾਂਜੀ, ਗੱਭਣੀ ਜੇ।
ਠੀਕ ਆ, ਠੀਕ ਆ। ਲਓ ਜੀ, ਇਹ ਵੀ ਗੱਭਣ ਆ ਗਈ ਜੇ, ਤਿੰਨ ਪਸ਼ੂ ਗੱਭਣ ਜੇ। ਗਾਂ ਵੀ ਗੱਭਣ ਨਾ?
ਹੂੰ, ਨਹੀਂ ਨਹੀਂ, ਉਹ ਸੋਈ।
ਠੀਕ ਆ, ਸੂਈ ਆ।
ਹਾਂਜੀ,
ਠੀਕ ਆ ਜੀ।
ਤਾਂ ਸੋਈ।
ਲਓ ਜੀ, ਵੈੜ ਜਿਹੜੀ ਸੂਈ ਜੇ ਉਹ ਵੀ ਦਿਖਾਉਂਦੇ ਆਪਾਂ ਐਂਡ ਤੇ। ਇਹ ਬਾਈ ਕਿੰਨਵਾਂ ਸੀ ਸੂਆ ਸੂਈ ਗਈ?
ਸੂਆ ਵੀਰ ਜੀ ਵੇਖ ਲਓ, ਤੁਹਾਡੇ ਸਾਹਮਣੇ ਹੀ ਆ। ਇਹ ਚੌਥਾ ਪੰਜਵਾਂ ਸੂਆ ਗਈ ਜੀ।
ਠੀਕ ਆ, ਠੀਕ ਆ। ਲਓ ਜੀ, ਕੋਈ ਤੀਜਾ ਲਾ ਲੇ, ਕੋਈ ਚੌਥਾ ਲਾ ਲੇ, ਆਪਣੀ ਸਮਝ ਦੇ ਨਾਲ।
ਸਮਝ ਦੇ ਨਾਲੇ ਬਸ ਜੀ।
ਠੀਕ ਆ, ਠੀਕ ਆ ਜੀ। ਬਾਈ ਕਿੰਨੇ ਕੁ ਦੁੱਧ ਵਾਲੀ ਏ?
ਦੁੱਧ ਵੀਰ ਜੀ ਘਰ ਵਾਲਿਆਂ ਨੇ ਦੱਸਿਆ ਬੜਾ ਕੁਝ, ਬਾਕੀ ਆਪਣੀ ਸਮਝ ਵੇਖ ਲੈ, ਬੁਧਵਾਰ ਵਾਲਿਆਂ ਨੇ ਬੜਾ ਦੱਸਿਆ।
ਅੱਛਾ ਜੀ, ਠੀਕ ਆ, ਠੀਕ ਆ।
ਹਾਂਜੀ ਹਾਂਜੀ,
ਲਓ ਜੀ, ਨੀਲੀ ਦਾ ਥੋੜਾ ਜਿਹਾ ਪੱਖ ਰੱਖਦੀ ਆ ਕਰਮ ਵਾਲੀ ਤੇ ਆਪਣੀ ਸਮਝ ਨਾਲ ਬਾਈ ਕਹਿੰਦਾ ਕਿ ਤੁਸੀਂ ਵੇਖ ਸਕਦੇ ਕਿੰਨਾ ਕੁ ਕੱਢੂਗੀ। ਢਿੱਲਾਂ ਢੁੱਲਾਂ ਜਿਹੜੀਆਂ ਇਹਦੇ ਵੀ ਚੱਡੇ 'ਚ ਅਜੇ ਕਾਫੀ।
ਬਾਕੀ ਦੁੱਧ ਚੰਗਾ ਕੱਢੂਗੀ, ਚੰਗਾ ਦੁੱਧ ਚੰਗਾ ਕੱਢੂਗੀ।
ਅੱਛਾ ਜੀ, ਠੀਕ ਆ, ਠੀਕ ਆ, ਠੀਕ ਜੀ, ਠੀਕ ਜੀ।
ਹਾਂਜੀ ਹਾਂਜੀ, ਫੈਟ ਫੂਟ ਚੰਗੀ ਹੁੰਦੀ ਜੀ।
ਲਓ ਜੀ, ਇੱਧਰਲੀ ਸਾਈਡ ਤੋਂ ਮਿਲਕ ਵੈਜ ਦਿਖਾਉਂਦੇ ਆ ਤੁਹਾਨੂੰ, ਪਾਈਪਾਂ ਹੀ ਲੱਗੀਆਂ ਪਈਆਂ ਹਿਸਾਬ ਨਾਲ ਡਾਇਰੈਕਟ। ਤੇ ਥਣਾਂ ਦਾ ਸਾਈਜ਼ ਗਿਆ ਜਿਹੜਾ ਇਹਦਾ ਵੀ ਚੰਗਾ ਆ ਗਿਆ। ਤੇ ਇਹਦਾ ਬਾਈ ਮੁੱਲ ਫਿਰ?
ਇਹਦਾ ਵੀ ਜੀ ਪੈਂਹਠ ਹਜ਼ਾਰ ਰੁਪਈਆ ਜੀ, ਛੋਟਾ ਜਿਹਾ ਮੁੱਲ ਕਰਨਾ ਬਸ ਇਹਦਾ।
ਹਾਂ ਨਹੀਂ
ਹਾਂ ਨਾ ਤਰੇਹਠ ਹਜ਼ਾਰ ਦੀ ਦੇ ਦਾਂਗੇ, ਇਹਦੇ ਵਿੱਚ ਹਜ਼ਾਰ ਰੁਪਈਆ ਛੋਟ ਫੇਰ ਕਰ ਦਾਂਗੇ।
ਬਾਹਠ।
ਹਾਂਜੀ,
ਠੀਕ ਆ। ਲਓ ਜੀ, ਬਾਹਠ ਹਜ਼ਾਰ ਦੀ ਆ, ਬਿਲਕੁਲ ਇਹਦਾ ਜਾਇਜ਼ ਮੁੱਲ ਪਾਤਾ ਵਾ ਬਾਈ ਨੇ। ਤੇ ਆ ਜਾਓ ਹੁਣ ਆਪਾਂ ਵੈੜ ਦਿਖਾਉਂਦੇ ਆ ਚੌਥੇ ਨੰਬਰ ਤੇ। ਦੱਸਿਓ ਹਾਂ ਬਾਈ ਜੀ ਕਿੰਨਵਾਂ ਸੂਆ ਸੂਈ ਏ?
ਪਹਿਲੇ ਸੂਏ ਵਿੱਚ ਸੂਈ ਜਾਏ ਸੂਈ।
ਠੀਕ ਆ। ਲਓ ਜੀ, ਇਹ ਵੀ ਪਹਿਲਾ ਸੂਆ।
ਹਾਂਜੀ, ਪਹਿਲੇ ਸੂਏ ਜੀ।
ਦੰਦਾਂ 'ਚ ਬਾਈ ਜੀ?
ਹਾਂਜੀ, ਦੰਦਾ ਜੀ।
ਠੀਕ ਆ ਜੀ।
ਪਿੱਛੇ ਦੇ ਵੱਛੀ ਜੇ, ਬਹੁਤ ਬਹੁਤ ਬਰੀਡ ਦੀ ਵੱਛੀ ਜੇ।
ਅੱਛਾ ਜੀ, ਠੀਕ ਆ, ਠੀਕ ਆ। ਲਓ ਜੀ, ਕੱਦ ਜਿਹੜਾ ਸੱਜਣੋ ਬਹੁਤ ਹੀ ਚੰਗਾ ਕੱਢਿਆ ਕਰਮ ਵਾਲੀ ਨੇ ਤੇ ਇਹ ਵੀ ਪਹਿਲਾ ਸੂਆ ਸੂਈ ਆ। ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਵੀ ਜੀ ਹਫ਼ਤੇ ਤੋਂ ਅੰਦਰ ਹੀ ਜੇ।
ਠੀਕ ਆ। ਲਓ ਜੀ, ਹਫ਼ਤੇ ਕੁ ਦੇ ਆਸ-ਪਾਸ ਜਿਹੜਾ ਟਾਈਮ ਹੋਇਆ। ਤੇ ਕਿੰਨਾ ਦੁੱਧ ਬਾਈ?
ਦੁੱਧ ਇਸ ਟਾਈਮ ਵੀਰ ਜੀ ਵੀਹ ਕਿਲੋ ਤਿਆਰ ਜੇ।
ਅੱਛਾ ਜੀ।
ਹਾਂਜੀ,
ਲਓ ਜੀ, ਪਹਿਲਾਂ ਨੇ ਜਿਹੜਾ ਵੀਹ ਲੀਟਰ ਦੁੱਧ ਇਸ ਟਾਈਮ ਬਿਲਕੁਲ ਤਿਆਰ ਕੀਤਾ ਵਾ। ਤੇ ਚਲੋ ਇਹ ਵੀ ਕੋਈ ਸਾਂਭ ਵਾਲਾ ਭਰਾ ਖੜੇ ਤੇ ਦੁੱਧ ਚੰਗਾ ਕੱਢੀ ਜਾਣਾ। ਕਿੰਨਾ ਕਰ ਜੋ ਤੁਹਾਡੇ ਹਿਸਾਬ ਨਾਲ?
ਦੁੱਧ ਵੀਰ ਜੀ ਅਜੇ ਮੈਲਾ ਮੂਲਾ ਮਾਰਨਾ, ਮੇਰੇ ਹਿਸਾਬ ਨਾਲ ਤਾਂ ਤੀਹ ਪਲੱਸ ਕਰਨੀ ਚਾਹੀਦੀ ਵੈਸੇ।
ਤੀਹ ਤੇ ਪੱਚੀ, ਪੱਚੀ ਵੀ ਕੱਢੀ ਜਾਵੇ ਬੜਾ ਦੁੱਧ ਹੁੰਦਾ।
ਹਾਂਜੀ, ਪਲੱਸ ਕਰੇ, ਅਜੇ ਹਫ਼ਤੇ ਤੋਂ ਅੰਦਰ ਹੈ ਵੀਰ ਜੀ। ਹਾਂਜੀ ਹਾਂਜੀ,
ਲਓ ਜੀ, ਹਫ਼ਤੇ ਦੇ ਆਸ-ਪਾਸ ਹੀ ਹੋਇਆ ਜੇ ਟਾਈਮ ਤੇ ਵੀਹ ਲੀਟਰ ਜਿਹੜਾ ਦੁੱਧ ਤਿਆਰ ਆ। ਤੇ ਚੱਡੇ ਤੇ ਨਾੜਾਂ ਨੂੜਾਂ ਵੀ ਜਿਹੜੀਆਂ ਕਾਫੀ ਆ ਤੇ ਲਾਗੇ ਤੋਂ ਵੀ ਚੈੱਕ ਕਰਾ ਦਿੰਦੇ ਆ, ਐਨ ਓਨੀ ਅੱਗੇ ਨੂੰ ਬਣੀ ਪਈ ਤੇ ਓਨੀ ਪਿੱਛੇ ਨੂੰ। ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਚੰਗਾ ਵਾ। ਤੇ ਪਿੱਛੇ ਇਹਦੇ ਆ ਗਿਆ ਜੀ ਫੀਮੇਲ ਕਾਫ।
ਦਿਖਾ ਦਿੰਦੇ ਬਾਅਦ 'ਚ।
ਬਾਈ ਇਹਦਾ ਫਿਰ ਰੇਟ?
ਇਹਦਾ ਵੀ ਜੀ ਇੱਕ ਪੰਦਰਾਂ ਜੀ।
ਇੱਕ ਪੰਦਰਾਂ ਕਰੀਏ ਇਹ ਚੋਂ ਮਾਨਤਾਨ?
ਹਾਂਜੀ। ਮਾਨਤਾਨ ਵੇਖ ਲਓ, ਵੱਟੀ ਹੈੜ ਵੱਡੀ ਜੇ।
ਹਾਂਜੀ, ਕਰ ਦਿਓ ਜੈਸ ਨੂੰ ਇਹ ਵੀ ਫਿਰ।
ਹਾਂਜੀ। ਇੱਕ ਦਸ ਦੀ ਕਰ ਦਾਂਗੇ।
ਹਾਂ ਨਾ ਜੀ।
ਹਾਂ ਨਾ ਜੀ, ਹਾਂਜੀ, ਜੇ ਵਿੱਚ ਛੋਟ ਕਰਾਂਗੇ, ਦੁੱਧ ਬੜਾ ਕਰਨਾ, ਵੈੜ ਚੰਗੀ ਜੇ, ਜੀਰ ਦੀ ਵੈੜ ਜੇ।
ਅੱਛਾ ਜੀ, ਠੀਕ ਹੈ ਠੀਕ ਹੈ, ਚਲੋ ਮੌਕੇ ਤੇ ਕਰ ਦਿਓ ਥੋੜਾ ਬਹੁਤਾ।
ਹਾਂਜੀ ਹਾਂਜੀ। ਚਲੋ ਮੌਕੇ ਤੇ ਕੋਈ ਨਹੀਂ ਕਰ ਦਾਂਗੇ, ਮਾਨਤਾਨ ਕਰਾਂਗੇ। ਜੇ ਕੋਈ ਭੈਣ ਭਰਾ ਆਊਗਾ ਤੇ ਮਾਨਤਾਨ ਜ਼ਰੂਰ ਕਰਾਂਗੇ, ਕੋਈ ਗੱਲ ਨਹੀਂ।
ਠੀਕ ਹੈ ਠੀਕ ਹੈ। ਲਓ ਜੀ, ਮੌਕੇ ਤੇ ਮਾਨਤਾਨ ਬਾਈ ਕਹਿੰਦਾ ਕਿ ਜ਼ਰੂਰ ਕਰਾਂਗੇ। ਇੱਕ ਲੱਖ ਦਸ ਹਜ਼ਾਰ ਮੁੱਲ ਆ ਬਾਈ ਨਾ। ਤੇ ਆਹ ਜਿਹੜੀਆਂ ਪਹਿਲੇ ਪਹਿਲੇ ਸੂਏ ਝੋਟੀਆਂ ਸੂਈਆਂ, ਚੰਗੀਆਂ ਝੋਟੀਆਂ ਵੀਰ ਦੇ ਕੋਲ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਆਹ ਵਾਲਾ ਦਾ ਜਵਾਕ ਜੀ ਫੀਮੇਲ ਕਾਫ ਪਿੱਛੇ ਆ ਗਿਆ, ਇਹ ਵੀ ਚੰਗੇ ਸੀਮਨ ਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।